ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਅਸੀਂ ਪਹੁੰਚ ਚੁੱਕੇ ਹਾਂ ਗੋਇੰਦਵਾਲ ਸਾਹਿਬ ਪੁਲ ਦੇ ਨਜ਼ਦੀਕ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਬਿਲਕੁਲ ਪੁਲ ਦਿਖਾਉਣ ਦੀ ਜਿਹੜੀ ਉਹ ਪੁਲ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੇ। ਸੋ ਇੱਥੇ ਵਸਦੇ ਜਿਹੜੇ ਲੋਕ ਨੇ ਉਹਨਾਂ ਦੇ ਦੱਸਣ ਮੁਤਾਬਕ ਅਠਾਸੀ ਵਾਲੇ ਹੜ੍ਹ ਤੋਂ ਕੇਵਲ ਦੋ ਫੁੱਟ ਜਿਹੜਾ ਉਹ ਪਾਣੀ ਨੀਵਾਂ ਚੱਲ ਰਿਹਾ ਹੈ ਔਰ ਸਥਿਤੀ ਜਿਹੜੀ ਬਹੁਤ ਹੀ ਇੱਥੇ ਭਿਆਨਕ ਬਣੀ ਹੋਈ ਹੈ। ਔਰ ਇੱਥੇ ਜਿਹੜੇ ਲੋਕ ਨਜ਼ਦੀਕ ਘਰਾਂ ਦੇ ਵਿੱਚ ਵਸਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਜੀ, ਪਹੁੰਚ ਚੁੱਕੇ ਹਾਂ ਬਾਗੂ ਗੱਟਾ ਫੱਤੂ ਢਿੰਗੇ ਦੇ ਨਜ਼ਦੀਕ। ਇਹ ਪਿੰਡ ਪੈਂਦਾ ਹੈ, ਬਾਗੂ ਗੱਟਾ ਵੀ ਇਹਨੂੰ ਕਹਿੰਦੇ ਨੇ, ਬਾਗੂ ਵਾਲ ਵੀ ਇਸ ਪਿੰਡ ਨੂੰ ਕਿਹਾ ਜਾਂਦਾ ਹੈ। ਸੋ ਇੱਥੇ ਜਿਹੜੇ ਲੋਕ ਜਿਹੜੇ ਨੇ ਹੜ੍ਹ ਪੀੜਤ ਲੋਕ ਜਿਹੜੇ ਬੰਨਾਂ ਦੇ ਉੱਤੇ ਬੈਠੇ ਨੇ, ਜਿਨ੍ਹਾਂ ਦਾ ਕਿ ਛੱਤ ਜਿਹੜੀ ਆ ਉਹ ਵੀ ਚਲੀ ਗਈ ਆ, ਪਾਣੀ ਵਿੱਚ ਡੁੱਬ ਡੁੱਬ ਚੁੱਕੀ ਆ। ਸੋ ਪੀੜਤ ਜਿਹੜੇ ਨੇ ਗੱਲਬਾਤ ਕਰਾਂਗੇ। ਕੀ ਨਾਮ ਜੀ ਤੁਹਾਡਾ?
ਬਲਵਿੰਦਰ ਸਿੰਘ।
ਇਹ ਇਸੇ ਪਿੰਡ ਦੇ ਤੁਸੀਂ?
ਹਾਂਜੀ,
ਹਾਂਜੀ, ਬਾਗੂ ਵਾਲੇ
ਅ
ਕਮਲੇ ਵਾਲਾ।
ਕਮਲੇ ਵਾਲੇ।
ਦਰਿਆ ਵਿੱਚ ਆ ਗਿਆ, ਦਰਿਆ ਦੇ ਵਿੱਚ ਆ ਗਿਆ ਘਰ,
ਹਾਂ, ਘਰ ਦਰਿਆ 'ਚ।
ਹਾਂ, ਕਮ
ਜ਼ਮੀਨ ਦੇ ਜ਼ਮੀਨ ਵੀ ਸੀ ਕੋਲ ਆਪਣੇ।
ਜਿਵੇਂ ਛੇ ਕਨਾਲ ਆ ਗਿਆ ਸੀ, ਛੇ ਕਨਾਲਾਂ ਸੀ, ਉਹ ਵੀ ਝੋਨਾ ਡੁੱਬ ਗਿਆ ਸਾਡਾ ਸਾਰਾ, ਤੇ ਕੋਠੇ ਜਿਹੜੇ ਕਮਰੇ ਸਾਰੇ ਡੁੱਬ ਗਏ ਨੇ।
ਹਾਂਜੀ, ਸੀਗੀ। ਡੁੱਬਿਆ ਹੋਇਆ ਸਾਡੀ ਵੇਲੀ ਸਾਡੀ
ਤੇ ਰਾਤ ਸਮਾਨ ਸਾਡਾ ਕੱਢ ਕੇ ਲਿਆਂਦਾ, ਬੱਚੇ ਕੱਢ ਕੇ ਲਿਆਂਦੇ, ਰਾਤ ਲਿਆਂਦੇ ਸੀ।
ਜਦੋਂ ਮੀਂਹ ਆ, ਦੋ ਦਿਨ ਲਗਾਤਾਰ ਮੀਂਹ ਪਿਆ ਤੇ ਮੀਂਹ ਦੇ ਵਿੱਚ ਵੀ ਇੱਥੇ ਰਹਿੰਦੇ ਰਹੇ ਹੋ।
ਹਾਂਜੀ, ਸਭ ਬਿਸਤਰੇ ਬੁਸਤਰੇ ਭਿੱਜ ਗਏ, ਸਾਰੇ ਬਿਸਤਰੇ ਭਿੱਜ ਗਏ, ਕੋਈ ਤਰਪਾਲ ਨਹੀਂ।
ਇੱਥੇ ਰਹਿੰਦੇ ਰਹੇ।
ਇਹ ਕਿਸੇ ਸਾਨੂੰ ਦਾਨ ਥੋੜੀ ਜਿਹੀ ਤਰਪਾਲ ਕੀਤੀ ਤਾਂ ਅਸੀਂ ਲਾ ਲਈ ਆ। ਹਾਂਜੀ
ਜੇ ਅਗਰ ਦੇਖਿਆ ਜਾਵੇ ਤਾਂ ਡੰਗਰ ਵੀ ਤੁਹਾਡੇ ਬੱਝੇ ਹੋਏ ਨੇ ਤੇ ਡੰਗਰਾਂ ਦੇ ਚਾਰੇ ਦਾ ਵੀ ਬੜਾ ਔਖਾ ਹੋ ਗਿਆ।
ਹਾਂਜੀ, ਔਖਾ ਹੈ।
ਔਖਾ, ਬਾਬੇ ਦੇ ਕੇ ਜਾਂਦੇ ਆ ਗੱਠਾਂ, ਉਹ ਹੀ ਚਾਰਦੇ ਪਏ
ਕਿਹੜੇ ਬਾਬੇ ਆਉਂਦੇ ਜੀ?
ਖਡੂਰ ਸਾਹਿਬ ਖਡੂਰ ਸਾਹਿਬ ਵੀ।
ਬਾਬੇ ਖਡੂਰ ਸਾਹਿਬ ਦੇ ਜੀ।
ਔਰ ਉਹ ਹੋਰ ਕੋਈ ਇੱਥੇ ਸੇਵਾ ਪਹੁੰਚੀ ਅਜੇ ਤੱਕ ਕਿ ਨਹੀਂ?
ਹੋਰ ਸੇਵਾ ਕੋਈ ਨਹੀਂ ਪਹੁੰਚੀ।
ਹੋਰ ਅੱਜ ਪਹੁੰਚੇ ਆ ਇਧਰੋਂ ਅੰਮ੍ਰਿਤਪਾਲ ਦੇ ਬਠਿੰਡੇ ਵੱਲੋਂ, ਲੁਧਿਆਣੇ ਵੱਲੋਂ ਆਏ ਸੀ
ਅੱਜ ਬਾਬੇ ਆਏ ਦੂਜੇ ਅੰਮ੍ਰਿਤਪਾਲ ਦੇ ਬਠਿੰਡੇ ਉਹਦੇ ਲਾਗੇ, ਬਠਿੰਡੇ ਲਾਗੇ
ਜੀ।
ਉਹ ਆਏ।
ਸੋ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਕੋਲੋਂ?
ਮੰਗ ਤੇ ਇਹੋ ਹੀ ਕਰਦੇ ਆ, ਜਿਹੜੇ ਹੜ੍ਹਾਂ ਦੇ ਨਾਲ ਡੁੱਬੇ ਪਿਆ ਆਪਣਾ ਸਾਰਾ,
ਪ੍ਰਸ਼ਾਸਨ ਦਾ
ਬਾਹਰ ਕਿੱਦਾਂ ਬਾਹਰ ਸਾਡੇ ਕ- ਕੱਢੇ ਜਾਣ,
ਘਰ ਸਾਡੇ ਬਾਹਰ ਕੱਢੇ ਜਾਣ ਤੇ ਹਾਂ
ਘਰ ਬਾਹਰ ਕੱਢੇ ਜਾਣ, ਇਦਾਂ ਹੀ ਹੁਣ ਅੰਦਰ ਸਾਨੂੰ ਸਾਡੇ ਕੋਲ ਨਹੀਂ ਇੱਧਰ ਥਾਵਾਂ ਲਈਆਂ ਜਾਂਦੀਆਂ।
ਹਾਂ ਨਹੀਂ ਬਿਮਾਰ
ਔਰ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ।
ਔਰ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਿਹੜਾ ਪਹੁੰਚਿਆ ਤੁਹਾਡੇ ਕੋਲ?
ਨਹੀਂ ਪਹੁੰਚੇ
ਆਏ ਆਏ ਕੋਈ
ਕੋਈ ਨਹੀਂ ਪਹੁੰਚਿਆ,
ਕੋਈ ਨਹੀਂ।
ਨਹੀਂ।
ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇਸ ਜਗ੍ਹਾ ਤੇ ਨਹੀਂ।
ਕੋਈ ਵੀ ਨਹੀਂ, ਕੋਈ ਵੀ ਨਹੀਂ ਪਹੁੰਚਿਆ ਸਾਡੇ ਕੋਲ।
ਹੈਲੋ
ਸੋ ਬਿਲਕੁਲ ਜੀ, ਹਾਲਾਤ ਜਿਹੜੇ ਨੇ ਬਹੁਤ ਹੀ ਤਰਸਯੋਗ ਹਾਲਾਤ ਜਿਹੜੇ ਨੇ ਇਸ ਬਾਗੂਵਾਲ ਪਿੰਡ ਦੇ।
ਹੈਲੋ,
ਸੋ ਗਰੀਬ ਪਰਿਵਾਰ ਹੈ ਤੇ ਪੰਜ ਤੋਂ ਛੇ ਕਨਾਲਾ ਪੈਲੀ ਸੀਗੀ ਇਹਨਾਂ ਦੀ, ਜਿਹਦੇ ਵਿੱਚ ਝੋਨਾ ਲੱਗਿਆ ਸੀ, ਉਹ ਝੋਨਾ ਵੀ ਬਿਲਕੁਲ ਬਰਬਾਦ ਹੋ ਗਿਆ ਤੇ ਇਹ ਪਰਿਵਾਰ ਜਿਹੜਾ ਹੁਣ ਪੂਰਾ ਰੋਡ ਤੇ ਆ ਚੁੱਕਿਆ।
ਮੈਂ ਕਰਦਾ ਕਰਦਾ ਬਾਤ
ਸੋ ਬੰਨ ਦੇ ਉੱਪਰ ਇੱਕ ਆਰਜੀ ਤੌਰ ਤੇ ਝੁੱਗੀ ਬਣਾ ਕੇ, ਉਹ ਵੀ ਕਹਿੰਦੇ ਨੇ ਕਿ ਤਰਪਾਲ ਕਿਸੇ ਕੋਲੋਂ ਮੰਗ ਕੇ ਜਿਹੜੀ ਆ ਉਹ ਇਹਨਾਂ ਨੇ ਪਾਈ ਆ। ਸੋ ਆਰਜੀ ਤੌਰ ਤੇ ਝੁੱਗੀ ਬਣਾ ਕੇ ਜਿਹੜਾ ਪਰਿਵਾਰ ਇੱਥੇ ਰਹਿ ਰਿਹਾ। ਤੇ ਜੇਕਰ ਡੰਗਰਾਂ ਦੀ ਗੱਲ ਕਰੀਏ ਤਾਂ ਇਹ ਵੀ ਖੁੱਲੇ ਅਸਮਾਨ ਦੇ ਵਿੱਚ ਡੰਗਰ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਖੁੱਲੇ ਅਸਮਾਨ ਦੇ ਵਿੱਚ, ਖੁੱਲੀ ਛੱਤ ਦੇ ਵਿੱਚ ਜਿਹੜੇ ਡੰਗਰ ਨੇ, ਬੇਜ਼ਬਾਨ ਡੰਗਰ, ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਕੱਲੀ ਤੂੜੀ ਖਾਣ ਨੂੰ ਜਿਹੜਾ ਕਿ ਤੂੜੀ ਪਾਉਣ ਨੂੰ ਜਿਹੜਾ ਇਹ ਪਰਿਵਾਰ ਮਜਬੂਰ ਹੋਇਆ ਪਿਆ।
ਇਹ ਕਿਸੇ ਕੋਲ ਪੰਡ ਮੰਗ ਕੇ ਲਿਆਂਦੀ।
ਸੋ ਇਹ ਇਹ ਦੱਸਣਯੋਗ ਹੈ ਕਿ ਪੰਡ ਜਿਹੜੇ ਨੇ ਇਹ ਵੀ ਕਿਸੇ ਦੀ ਤੂੜੀ ਕੋਲ, ਤੂੜੀ ਦੀ ਪੰਡ ਕਿਸੇ ਕੋਲੋਂ ਮੰਗ ਕੇ ਲੈ ਕੇ ਆਏ ਨੇ।
ਮੰਗ ਕੇ ਆਂਦੀ।
ਔਰ ਅਸੀਂ ਮੈਂ ਇੱਕ ਬੇਨਤੀ ਕਰਾਂਗਾ ਜ਼ਰੂਰ ਸਮਾਜ ਸੇਵੀ ਸੰਸਥਾਵਾਂ ਨੂੰ ਔਰ ਜਿਹੜੇ ਲੋਕ ਸਾਡੇ ਬਾਊਪੁਰ ਵਾਲੀ ਸਾਈਡ ਨੂੰ ਮੈਂ ਦੇਖਿਆ ਕਿ ਕਾਫੀ ਲੋਕ ਜਿਹੜੇ ਨੇ, ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ, ਉੱਥੇ ਲੰਗਰ ਲੈ ਕੇ ਜਾਂਦੇ ਨੇ। ਔਰ ਮੇਰੀ ਇੱਕ ਬੇਨਤੀ ਹੈ ਕਿ ਇਸ ਏਰੀਏ ਦੇ ਵਿੱਚ ਵੀ ਜ਼ਰੂਰ ਆਇਆ ਜਾਵੇ, ਇੱਥੇ ਜਿਹੜੇ ਗਰੀਬ ਲੋਕ ਨੇ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਸੋ ਸੁਲਤਾਨਪੁਰ ਲੋਧੀ ਕਪੂਰਥਲਾ ਏਰੀਆ ਜਿਹੜਾ ਪਿੰਡ ਫੱਤੂ ਢਿੰਗੇ ਦੇ ਨਜ਼ਦੀਕ ਜਿਹੜਾ ਇਹ ਪਿੰਡ ਪੈਂਦਾ ਹੈ, ਕੰਮੇਵਾਲ ਔਰ
ਕੰਮਿਆ ਕੰਮਿਆ ਕੰਮਿਆ
ਬਾਗੂ ਬਾਗੂ
ਬਾਗੂਵਾਲ।
ਭਗਵਾਨ।
ਸੋ ਇੱਥੇ ਜ਼ਰੂਰ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚਿਆ ਜਾਵੇ ਜੀ। ਸੋ ਬਿਲਕੁਲ ਬਾਗੂਵਾਲ ਪਿੰਡ, ਕੰਮੇਵਾਲ ਪਿੰਡ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੰਮਿਆ
ਸੋ ਵਸਨੀਕ ਜਿਹੜੇ ਨੇ, ਪੀੜਤ ਲੋਕ ਜਿਹੜੇ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਤੁਹਾਡਾ ਕੀ ਨਾਮ ਹੈ? ਸੋ ਕਿਸ ਤਰ੍ਹਾਂ ਦਾ ਹਾਲਾਤ ਹੈ ਇਸ ਜਗ੍ਹਾ ਤੇ ਬਣੇ ਹੋਏ ਜਿਹੜੇ ਨੇ?
ਹਾਲਾਤ ਬਹੁਤ ਮਾੜੇ ਆ ਜੀ। ਪਰਿਵਾਰ ਜੋ ਵੀ ਸਾਡੇ ਬੱਚੇ ਮੰਨ ਲਓ ਉੱਥੇ ਹੀ ਆ, ਪਿੰਡ 'ਚ ਹੀ ਆ ਜੀ, ਤੇ ਬੱਚਿਆਂ ਨੂੰ ਲਿਆਉਣ ਨੂੰ ਇੱਥੇ ਤਾਂ ਕੋਈ ਪ੍ਰਬੰਧ ਨਹੀਂ ਹੈਗਾ ਜੀ। ਤੁਸੀਂ ਦੇਖ ਸਕਦੇ ਆ ਤੁਹਾਡੇ ਸਾਹਮਣੇ ਆ, ਨਾ ਕੋਈ ਇੱਥੇ ਸਾਨੂੰ ਮਾਲ ਡੰਗਰ ਦੀ ਮੰਨ ਲਓ ਕੋਈ ਸਾਰ ਲੈਂਦਾ ਪ੍ਰਸ਼ਾਸਨ, ਤੇ ਕੋਈ ਸਾਡੀ ਇੱਥੇ ਮੰਨ ਲਓ ਕੋਈ ਵੀ ਨਹੀਂ ਸੁਣਵਾਈ ਹੈਗੀ।
ਆਵੇ ਉੱਤੇ ਸਾਰੇ ਲੱਗ ਡੀਸੀ ਵੀ ਆ ਕੋਈ ਇੱਥੇ
ਬਾਕੀ ਆ ਤੁਹਾਡੇ ਸਾਹਮਣੇ ਆ, ਹਾਲਾਤ ਕੋਈ ਹੈ ਤੇ ਜੇ ਇਹ ਵੇਖਿਆ ਜਾਵੇ ਤੁਹਾਡੇ ਸਾਹਮਣੇ ਆ ਨਾ ਡੰਗਰਾਂ ਤੇ ਜੇ ਕੋਈ ਆਉਂਦਾ ਵੀ ਆ, ਕਹਿੰਦੇ ਤੁਸੀਂ ਬੱਚੇ ਕੱਢੋ, ਬੱਚੇ ਲੈ ਕੇ ਸੁੱਕੀ ਥਾਂ ਨਹੀਂ ਆਉਂਦੇ। ਸੁੱਕੀ ਥਾਂ ਤੇ ਅਸੀਂ ਇਸ ਕਰਕੇ ਅਸੀਂ ਕਿ ਵੀ ਸਾਡਾ ਹਾਲਾਤ ਵੇਖੋ, ਇੱਥੇ ਬੱਚੇ ਕਿੱਥੇ ਭਾਈਏ ਲਿਆ ਕੇ। ਕਹਿੰਦੇ ਆ ਜੀ ਤੁਹਾਨੂੰ ਬੱਚੇ ਪਿਆਰੇ ਨਹੀਂ। ਕੱਲ ਇੱਥੇ ਆਏ ਸੀ ਜੀ, ਡੀਸੀ ਆਏ ਆ, ਉਹਨਾਂ ਵੀ ਇਹੋ ਗੱਲ ਕਹੀ ਹੈ ਤੇ ਤੁਹਾਨੂੰ ਬਾਕੀ ਆ ਤੁਹਾਡੇ ਸਾਹਮਣੇ ਆ, ਇਹੋ ਗੱਲ ਹੀ ਉਹਨਾਂ ਨੂੰ।
ਮੀਂਹ ਜਿੰਨਾ ਇੰਨਾ ਮੀਂਹ ਪੈਂਦਾ ਰਿਹਾ, ਡੰਗਰ ਇੱਥੇ ਇੱਦਾਂ ਹੀ ਰਹੇ?
ਹਾਂਜੀ, ਇੱਥੇ ਏਦਾਂ ਹੀ ਡੰਗਰ ਰਹੇ ਆ ਜੀ, ਏਦਾਂ ਹੀ ਡੰਗਰ, ਏਦਾਂ ਹੀ ਆ ਤੁਹਾਡੇ ਸਾਹਮਣੇ ਆ ਜੀ ਵੀ ਏਦਾਂ ਹੀ
ਨਹੀਂ ਛੱਡਦੇ ਨਹੀਂ ਨਾ, ਨਹੀਂ ਛੱਡਦੇ ਨਹੀਂ, ਇੱਥੇ ਪੈਂਦਾ ਰਹਿੰਦਾ ਸੀ।
ਆਹ ਤੰਬੂ ਆ ਬਜ਼ੁਰਗ ਆ।
ਅੱਜ ਤੱਕ ਚਾਰ ਦਿਨ ਹੋ ਗਏ।
ਤੁਸੀਂ ਇਹ ਆਰਜੀ ਤੌਰ ਤੇ ਤੰਬੂ ਜਿਹੜੇ ਲਾਏ ਇਹਨਾਂ ਦੇ ਵਿੱਚ ਰਹਿ ਰਹੇ ਹੋ?
ਹਾਂਜੀ ਹਾਂਜੀ, ਇੱਥੇ ਰਹਿ ਰਹੇ ਆ ਬਸ।
ਹਾਂਜੀ ਹਾਂਜੀ ਤੇ ਵੀ ਚਲੋ ਆ ਦੇ
ਕੋਈ ਨਹੀਂ ਆਉਂਦਾ ਨਾ ਕੋਈ ਡੀਸੀ ਆਇਆ,
ਕਿਸੇ ਕੋਲ ਤਰਪਾਲ ਮੰਗ, ਕਿਸੇ ਕੋਲ ਕੁਝ ਕਰ, ਮੰਨ ਲਓ
ਡੀਸੀ ਆ ਕੋਈ ਨਹੀਂ ਦਿੱਤਾ ਨਾ, ਬਸ ਵੇਖ ਕੇ ਚਲੇ ਗਏ ਬਸ।
ਇਹ ਮੌਕਾ ਵੇਖ ਕੇ
ਨਾ ਖਾਲ ਕੋ
ਔਰ ਸਮਾਜ ਸੇਵੀ ਸੰਸਥਾ ਦੱਸ ਰਹੇ ਸੀ ਕਿ ਅੱਜ ਕੋਈ ਆਇਆ ਸੀ।
ਅੱਜ ਹੀ ਆਇਆ ਜੀ, ਮੰਨ ਲਓ ਆਹ ਦਿਨ ਯਾਨੀ ਕਿ ਇਹ ਅੱਠ ਤੋਂ ਅੱਠ ਤਰੀਕ।
ਅੰਮ੍ਰਿਤਪਾਲ ਜੀ ਆਏ, ਉਹ ਆਏ।
ਉਹ ਇੱਥੇ ਪਾਣੀ ਦੀ ਸੇਵਾ ਲੈ ਕੇ ਵੀ ਲੋਕ ਪਹੁੰਚੇ ਨੇ, ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ ਤੇ ਕਹਾਂ ਤੇ ਆਏ ਹੋ?
ਬੁੱਟਰ ਮਿਲ।
ਪੰਜਾਬੀ ਆਉਂਦੀ ਤੁਹਾਨੂੰ?
ਹਾਂਜੀ ਹਾਂਜੀ।
ਮੋਟਰ ਮਿਲ ਤੋਂ, ਰਾਣੇ ਦੀ ਮਿਲ ਤੋਂ
ਹਾਂਜੀ ਹਾਂਜੀ, ਰਾਣੇ ਦੇ ਮਿਲ ਤੋਂ।
ਕਿੰਨੇ ਭੇਜਿਆ?
ਗੁਰਜੀਤ ਸਿੰਘ।
ਰਾਣਾ ਗੁਰਜੀਤ ਸਿੰਘ ਜੀ ਨੇ ਟਰੱਕ ਦੀ ਸੇਵਾ ਜਿਹੜੀ ਪਾਣੀ ਦੀ ਭੇਜੀ ਹੈ।
ਹਾਂਜੀ ਹਾਂਜੀ।
ਇਹ ਇੱਥੇ ਰਹੂਗਾ ਰਾਤ?
ਹਾਂਜੀ, ਇੱਥੇ ਰਹੂਗਾ ਰਾਤ ਸਵੇਰੇ ਕੱਲ੍ਹ, ਜਿੰਨੇ ਚਿਰ ਪਾਣੀ ਨਹੀਂ ਮੁੱਕਦਾ ਇੱਥੇ।
ਸੋ ਬਿਲਕੁਲ ਰਾਣਾ ਗੁਰਜੀਤ ਜੀ, ਰਾਣਾ ਇੰਦਰ ਪ੍ਰਤਾਪ ਜੀ ਵੱਲੋਂ ਜਿਹੜੀ ਹੈ ਸੇਵਾ ਕੀਤੀ ਗਈ ਹੈ ਇਹ ਟਰੱਕ ਦੀ। ਔਰ ਇੱਥੇ ਇਹ ਵੀ ਗੱਲ ਇੱਕ ਖਾਸ ਹੈ ਕਿ ਕਹਿੰਦੇ ਨੇ ਕਿ ਓਨੇ ਦਿਨ ਟਰੱਕ ਜਿਹੜਾ ਇੱਥੇ ਹੀ ਰਹੇਗਾ ਜਿੰਨੇ ਦਿਨ ਇਹ ਪਾਣੀ ਜਿਹੜਾ ਰੁਕਦਾ ਨਹੀਂ ਹੈ, ਲੋਕ ਆਪਣੇ ਘਰਾਂ 'ਚ ਵਾਪਸ ਨਹੀਂ ਜਾਂਦੇ, ਓਨੇ ਦਿਨ ਇਹ ਟਰੱਕ ਦੀ ਜਿਹੜੀ ਸੇਵਾ ਹੈ ਇਸੇ ਤਰ੍ਹਾਂ ਇੱਥੇ ਹੀ ਰਹੇਗੀ। ਸੋ
ਉਹ ਇੱਥੇ ਸਰਵਾ ਕੀਤਾ ਉਹਨਾਂ ਤੁਰ ਫਿਰ ਕੇ ਉਹ ਇਹ।
ਸੋ ਬਿਲਕੁਲ ਪੂਰਾ ਜਿਹੜਾ ਹਾਲ ਹੈ ਇਸ ਏਰੀਏ ਦਾ ਉਹ ਤੁਹਾਨੂੰ ਦਿਖਾਉਣ ਦੀ ਜਿਹੜੀ ਉਹ ਇੱਕ ਕੋਸ਼ਿਸ਼ ਕੀਤੀ ਹੈ। ਸੋ ਕਿਸ ਤਰ੍ਹਾਂ ਲੋਕ ਜਿਹੜੇ ਆਪਣੀ ਜਿਹੜੀ ਜ਼ਿੰਦਗੀ ਬਸਰ ਕਰ ਰਹੇ ਨੇ। ਸੋ ਡੰਗਰਾਂ ਦਾ ਵੀ ਤੁਸੀਂ ਹਾਲ ਦੇਖਿਆ ਔਰ ਇੱਕ ਵਾਰ ਫੇਰ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਇੱਕ ਵਾਰ ਫੇਰ ਮੇਰੀ ਜਿਹੜੀ ਇੱਕ ਬੇਨਤੀ ਖਾਸ ਹੈ, ਆਪਣਾ ਕੈਂਪ ਜਿਹੜਾ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ, ਬਾਊਪੁਰ ਏਰੀਆ ਦੇ ਵਿੱਚ ਜਿਹੜਾ ਲੱਗਾ ਹੋਇਆ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਸ ਇਸ ਏਰੀਏ ਦਾ ਵੀ ਜਿਹੜੀ ਉਹ ਸਾਰ ਲਈ ਜਾਵੇ। ਇਸ ਏਰੀਆ ਨੂੰ ਵੀ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਜਿਹੜਾ ਡੰਗਰਾਂ ਦਾ ਚਾਰਾ ਆ ਉਹਦੀ ਵੀ ਬਹੁਤ ਜ਼ਿਆਦਾ ਇੱਥੇ ਜ਼ਰੂਰਤ ਹੈ ਔਰ ਖਾਣ ਪੀਣ ਦੀਆਂ ਜਿਹੜੀ ਵਸਤਾਂ ਵਾ ਉਹ ਵੀ ਜ਼ਰੂਰ ਇਸ ਜਗ੍ਹਾ ਤੇ ਪਹੁੰਚਾਈਆਂ ਜਾਣ। ਕੈਮਰਾਮੈਨ ਅੰਮ੍ਰਿਤਪਾਲ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ।